ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ, ਆਜੋ।
ਆਏਗਾ ਪਾ ਰਹੇ हैं ਦੁੱਧ।
ਮੈਂ ਕਟੂਗੇ ਦੋ ਗੱਲਾਂ।
ਅੱਛਾ, ਮੈਂ ਵੀ ਮੈਂ ਸਾਰੀ ਰੋਜ਼ ਦੁੱਧ ਪਿਲਾਉਂਦੀ ਹਾਂ।
ਬਾਕੀ ਮੈਂ ਕਿ ਦਰਮਚਾ ਵੀ ਕੱਢ ਕੇ ਲੈ ਘਰ ਦਾ ਕੱਢ ਕੇ ਬਾਬਾ ਵੀ ਕੱਢਾ।
ਏ ਬਈ, ਖੋਆ ਨਿਕਲ ਰਿਹਾ ਆਪਣਾ।
ਕਰਦੇ ਗੈਸ ਬੰਦ।
ਪੱਠੀ ਪਈ ਰਹਿਣ ਦੇ ਉਰੀ।
ਪੱਤੀ ਦੇ ਹੋ ਜਾ ਠੰਡੀ ਗੈਸ ਜੋ।
ਨਾ ਨਾ, ਉਹ ਦੂਆ ਕੱਢੇ ਜੋਖ ਲੈ ਇਕੱਠਾ ਇਹ।
ਹਾਂ, ਪਤਾ ਤਾਂ ਲੱਗਾ ਉਸਮਾ ਕਿੰਨਾ ਲੱਗਾ ਉਸਮਾ।
ਕਿਲੋ ਗੈਸ ਲੱਗ ਗਈ ਹੋਣੀ, ਕਿਲੋ ਲੱਗ ਗਈ ਹੋਣੀ।
ਹਾਂ,
ਕੰਡਾ ਉੱਪਰ ਪਿਆ ਮੈਨੂੰ ਲੱਗਾ ਕਿ ਨੀਚੇ ਹੀ ਆ।
ਪੂਰੀ ਗਿਆ।
ਲੈ ਬਈ।
ਲਾਈ ਕਾ ਗੈਸ ਗੈਸ ਠੰਡੀ ਹੋ ਰਹੀ ਹੈ।
ਹੂੰ
ਐ ਠੰਡ ਹੋ ਰਹੀ ਹੈ, ਹੱਥ ਲਾਈ ਖੜੀ ਹੈ, ਦੇਖ ਖੜੀ ਹੈ ਨਾ। ਠੰਡੀ ਹੋ ਰਹੀ ਹੈ ਬਹੁਤ। ਇਹ ਚੋਪਾ ਵਾਲੇ।
ਚਲੋ
ਚਲੋ।
ਲੈ ਭਾਈ, ਮਾਤਾ ਗਾਜਰਾਂ ਪਾ ਕੇ, ਹੁਣ ਮੇਰੀ ਡਿਊਟੀ ਆ। ਮਾਤਾ ਸਿੰਬਰੇ ਆ ਸਾਡਾ ਖੋਆ ਭਾਈ। ਬਰਫੀਆਂ ਕੱਟ ਲਈਆਂ ਸੀ, ਅੱਜ ਕੀ ਨਿਕਲੂਗਾ ਗਾਜਰ ਪਾਕ। ਲੈ ਲੈ, ਮੈਂ ਕਰਾਂ ਸਿੰਬਰਨਾ ਹੋਰ। ਹੂੰ
ਲੈ ਕਰ ਲੈ। ਇੰਨੇ ਦਿਨ ਪਾਪਾ ਵੀ ਇੰਨਾ ਸੋਹਣਾ ਲੱਗਦਾ ਸੀ।
ਲੈ ਲੈ ਵੀ, ਕਹਿੰਦੇ ਗਾਜਰ ਪਾਕ ਨਿਕਲ ਗਿਆ।
ਇਹ ਤੇਰਾ ਪਾਪਾ ਦਾ ਸੀ।
ਦਾਦੀ ਨੇ ਬਣਾ ਲਿਆ ਗਾਜਰ ਪਾਕ। ਬਾਪੂ ਇੱਧਰ ਬੈਠੇ, ਮੈਂ ਤੇ ਹਰੀਪ੍ਰੀਤ ਆਹ ਖੜੇ ਨੇ। ਹੈ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕੀ ਬਣਾ ਰਿਹਾ ਮਨ? ਦੁੱਧ ਕਿਵੇਂ ਪੀ ਰਹੀ ਸੀ ਮਨ? ਦੁੱਧ ਕਿਵੇਂ ਪੀ ਰਹੀ ਤੂੰ?
ਟੋਪੀ ਚੱਕ ਦੇ। ਮਾਣੋ ਕਿਤਨਾ ਨਹੀਂ ਗਰਮ ਤੇ ਕਿਤਨਾ ਸੋਆ ਮਾਣੋ ਸੋ ਕੇ ਦਿਖਾ ਦੇ ਮਾਣੋ ਕਿਤਨਾ ਸੋ ਦੀ ਕਿਤਨਾ ਸੋ ਦੀ ਮਾਣੋ।
ਮਾਰੋ ਕਿੱਥੇ ਬੈਠੀ ਸੀ ਨਹੀਂ ਬੈਠੀ।
ਦੱਦੂ ਨੇ ਭਜਾਈ ਦੀ ਮਾਣੋ ਕਿਤਨਾ ਭਜਾਈ ਦੀ ਦੱਦੂ ਨੇ।
ਜਦੋਂ ਦੂਆ ਲੱਡੂ ਪਰ ਜਾਣਾ, ਲੱਡੂ ਕੋ ਜਾਣਾ ਹੀ ਨਹੀਂ। ਹੂੰ ਨਹੀਂ ਵੀ ਤਾਂ ਗਾਜਰ ਪਾਕ ਖਾਏਗੀ, ਕਦੇ ਖੋਆ ਖਾਏਗੀ, ਕਦੇ ਗਾਜਰ ਪਾਕ ਖਾਏਗੀ। ਮਿੱਠਾ ਪਾ ਦੇ ਹੈ
ਮਿੱਠੇ ਕੀ ਬਾਤ ਚੜੇਗੀ ਫਿਰ ਤਾਂ। ਓਹੋ, ਉਹ ਕਿਤਨਾ ਖਾਏਗਾ ਬਾਤੀ ਕਾਕਾ?
ਬਾਬੂ। ਬੂਟ ਪਾਈ ਪੁੱਤ, ਬੂਟ ਪਾਈ, ਬੂਟ।
ਕਾਕਾ ਬਾਤੀ ਕਿਤਨਾ ਖਾਏਗਾ?
ਹੂੰ ਹੂੰ ਅੰਦਰ ਕੀ ਕਰਨਾ? ਲਓ ਜੀ, ਕਹਿੰਦੇ ਵੀ ਹਰਿਪ੍ਰੀਤ ਚੱਲੀ ਆਪਣੀ ਭੂਆ ਦੇ। ਲਿਓ ਜੀ, ਕਹਿੰਦੇ ਵੀ ਹਰਿਪ੍ਰੀਤ ਚੱਲੀ ਆਪਣੀ ਭੂਆ ਦਾ ਸੰਧਾਰਾ ਲੈ ਕੇ। ਬਾਪੂ ਜੀ ਰੱਖੋ। ਆ ਭਾਈ ਹੋ ਗਈਆਂ ਖਿੱਲਾਂ ਰੋੜੀਆਂ, ਮੂੰਗਫਲੀਆਂ, ਖਿੱਲਾਂ ਰੋੜੀਆਂ ਵਿੱਚ। ਆ ਹੋ ਗਏ ਥਾਲ ਭਾਈ, ਬਾਰਾਂ ਥਾਲ ਹੋ ਗਏ। ਠੀਕ ਆ। ਦਾਦੂ, ਹਰੀਪ੍ਰੀਤ ਤੇ ਦਾਦੀ ਚੱਲੇ ਆ ਆਪਣਾ ਭੂਆ ਦਾ ਸੰਧਾਰਾ ਲੈ ਕੇ। ਮੈਂ ਤੇ ਮੈਡਮ ਰਹਿਣੇ ਘਰੇ ਭਾਈ ਅੱਜ। ਠੀਕ ਆ। ਆ ਚੱਲੇ ਕਹਿੰਦੇ ਸੰਧਾਰਾ ਲੈ ਕੇ। ਤੇ ਲਿਆ ਵੀ ਗਾਜਰ ਪਾਕ ਕੁੜੀ ਦਾ ਆਪਣੀ ਦਾ। ਆ ਗਾਜਰ ਪਾਕ ਆ ਸਾਡੀ ਕੁੜੀ ਦਾ ਭਾਈ। ਠੀਕ ਆ। ਇਹ ਖੋਆ ਆਪਾਂ ਨੇ ਪਾਣਾ ਜੀ ਉਹਦਾ ਡੱਬੇ 'ਚ। ਇਹ ਕੁੜੀਆਂ ਨੂੰ ਵੱਧ ਤੋਂ ਵੱਧ ਦੇਣਾ ਚਾਹੀਦਾ। ਹਾਂ ਭਾਈ, ਖੋਆ ਖੋਆ ਕੁੜੀ ਦਾ ਡੱਬੇ 'ਚ ਪਾਉਣਾ। ਠੀਕ ਆ। ਗਾਜਰ ਪਾਕ ਹੋ ਗਿਆ ਤੇ ਖੋਆ ਹੋ ਗਿਆ ਤੇ ਹੁਣ ਚੱਲੇ ਆਪਾਂ। ਚਲੋ ਜੀ। ਹਾਂ ਜਦ ਤੂੰ ਓਕੇ ਤਿਆਰ ਆ? ਹਾਈ ਵੀ ਦਾ ਨਾ ਪੁੱਤ, ਤੂੰ ਕੀ ਕਰਨੀ ਹੈ? ਛੱਡ। ਖੜੇ ਹੋ, ਖੜੇ ਹੋ, ਸਟੈਂਡ ਅਪ। ਲੱਗੇ ਬਾਲ ਮੂੰਹ ਅੱਡ।
ਕਿਹੜੇ ਕਿਹੜਾ ਚਲਾਉਂਦੇ ਆ?
ਪੁੱਛਾਂ ਮੰਮੀ ਨੂੰ, ਮੰਮੀ ਕਿਹੜਾ ਕਰੀ ਜਾਂਦਾ?
ਲੈ ਦੇਖ। ਹਾਂ ਠੀਕ ਹੈ।
ਹੋਰ ਬਣਾ
ਹੋਰ ਪਾਣਾ ਦੱਸ ਦੇ ਫੇਰ ਨਾ ਕਹੀਂ। ਚੱਲ ਲੈ ਬੇਟਾ,
ਲੈ ਬਈ। ਆ ਗਾਜਰ ਪਾਕ ਕੁੜੀ ਦਾ ਖੋਆ, ਠੀਕ ਹੈ ਜੀ, ਇਹ ਡੱਬਾ ਆ ਸਾਡਾ ਭਾਈ।
ਲੈ ਫੜ ਪਾਣੀ,
ਨਾ
ਲੈ ਫੜ ਲੈ, ਇਹਨੂੰ ਦਵਾਈ ਦੇ ਦੇ ਆਖਰੀ ਨੂੰ। ਇੱਕ ਤਾਂ ਦੇ ਦੇ।
ਚਾਬੀ ਹਲਕਾ ਵੱਜੇਗੀ ਤੇਰੇ।
ਦੇਖੀ ਸਾਰੀਆਂ ਖੜਾਤੀਆਂ। ਲੈ ਭਾਈ, ਓਏ ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ ਭੱਜ।
ਲੁਕਾ।
ਪੇਠਾ ਮੇਰਾ ਲੈ। ਮੈਂ ਦਾਦੀ ਫੜੀ ਮੜਿਆ ਇਸ ਨੂੰ, ਕਿਤੇ ਬਾਹਰ ਨੂੰ ਆ ਜਾਈਏ।
ਦੁੱਧ ਚੱਕ ਲਿਆ, ਦੁਬਾਰਾ ਨਿਗਾਹ ਮਾਰਾਂ ਦੁੱਧ ਦੀ ਬੋਤਲ ਚੱਕ
ਲੈ ਭਾਈ, ਥਾਲ ਥਾਲ ਰਹੇ ਕੁੜੀ ਦੇ ਭਾਈ ਜੋ ਕਿ ਅੱਛਾ ਭੋਗਾ।
ਭਾਈ ਉਹ ਕਿੰਨੇ ਸਾਲ ਹੋ ਗਏ।
ਚਲੋ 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 ਚਲੋ। ਗੱਡੀ ਜਾ ਕੇ ਰੱਖਾਂ ਪਿੱਛੇ ਸਮਾਨ ਉਹਨੂੰ ਡਿੱਗੀ ਜਾ ਕੇ, ਡਿੱਗੀ ਮੈਂ ਰੱਖਣਾ ਪੈਣਾ ਤਾਂ ਪਰਾਂ ਨੂੰ ਬੈਠਾ ਜਾ ਕੇ। ਬੂਟ ਪਿੱਛੇ ਪਏ ਮੈਂ ਇਹਨੇ ਸਮਾਨ ਹੋ ਜਾਂਦਾ ਭਾਈ। ਲੈ ਬਈ, ਕਹਿੰਦੇ ਪਹੁੰਚ ਗਿਆ ਅਮਨ ਕੋਲ। ਉਹ ਦੇਖੀ ਬਈ, ਜੋ ਗੇੜਾ ਲਾ ਗਿਆ ਮੂਰੇ।
ਲੰਘ ਜੇਗੀ, ਚੱਲ ਕਰ ਦੋ ਲੰਘ ਜੇਗੀ, ਇੱਧਰ ਚੱਲਦਾ ਸਿੱਧੇ ਪਿੰਡੇ ਬਾਬੇ
ਨਹੀਂ ਨਾ ਜੀ, ਆਓ ਕੇ ਦੇਖ ਰਿਹਾ।
ਨਹੀਂ
ਉਹ ਕੱਢਣੀ ਤਾਂ ਪੈਣੀ, ਇੱਧਰ ਲੱਗੀ ਤਰ ਗਿਆ ਮੈਨੂੰ ਲੱਗ ਨਹੀਂ।
ਨਹੀਂ।
ਚਲੋ ਜੀ, ਲੈ ਭਾਈ ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ ਵੀ ਸ਼ੇਰੂ,
ਪਤਾ ਮਾਰਾ ਜੋੜ ਦਿਆ ਗੱਡੀ ਮੈਂ ਬਿਠਾ ਕੇ। ਹਾਂ ਵੀ ਸਤਿ ਸ੍ਰੀ ਅਕਾਲ,
ਹਾਂ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਸ ਵਧੀਆ ਵਧੀਆ।
ਹੋ ਗਈ ਸਤਿ ਸ੍ਰੀ ਅਕਾਲ।
ਪਾਪਾ ਥਾਲ ਚੱਕੀ, ਥਾਲ ਚੱਕੀ ਪਿੱਛੇ ਦੇ ਥਾਲ ਚੱਕੀ,
ਕੌਣ ਆ ਗਿਆ ਬਈ? ਯੋ ਕਾਕਾ ਕੌਣ ਆ ਗਿਆ ਬਈ? ਕਿੱਥੋਂ ਆ ਗਿਆ?
ਉਹ ਪਰਾਂ ਪਏ ਆ।
ਕਿੱਥੇ ਆ ਗਿਆ? ਉਹ ਦੇਖ ਨਾਨੇ।
ਚਲੋ ਭਾਈ। ਹੂੰ
ਹਾਂ, ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ ਹਰੀਪ੍ਰੀਤ। ਸਤਿ ਸ੍ਰੀ ਅਕਾਲ ਕਰਦੇ ਬੁਜੀ ਨੂੰ।
ਬਾਹਾਂ ਦਾ ਵਿਚਾਰੀ ਕੀ ਬੰਨੀ ਵੀ।
ਇਹ ਠੰਡ ਸੁੱਤੀ ਪਈ ਸੀ ਨਾ, ਠੰਡ ਮੰਨੀ ਵੀ ਹੈ ਹਰੀਪ੍ਰੀਤ।
ਹਾਂ, ਚਾਚੀ ਕਰ, ਹੁਣ ਕਰ ਦੇ ਚਾਚੀ। ਇਹ ਮੈਂ ਮਰ ਜਾ।
ਚਲੋ।
ਚਲੋ ਅੰਦਰ ਚਲੋ, ਜਾਈ ਵਿੱਚ, ਜਾਈ ਵਿੱਚ ਚਲੋ। ਹਰੀਪ੍ਰੀਤ ਲੋਹੜੀ ਲੈ ਕੇ ਆਈ ਹੈ ਨਾ ਕੁੜੀ। ਓਏ ਓਏ।
ਕਾਕਾ ਦੀ ਤੇ
ਇਸ ਮਾਂ ਦਾ ਗਰਮ ਪਾਣੀ ਆ ਗਿਆ।
ਹਾਈ ਵੀਰ, ਤਲਾਸ਼ੀਆਂ ਹੋ ਰਹੀਆਂ ਪੁੱਤ, ਤਲਾਸ਼ੀਆਂ ਕਰ ਰਹੇ ਹੋ ਹੈਂ?
ਘਰ ਆ ਗਈ ਕਿ ਲੈਣ ਜਾਣੀ?
ਲੈਣ ਜਾਣਾ ਮੈਂ ਡਿਊਟੀ ਪਰ ਹੈ।
ਕੀ ਚੀਜ਼ ਹੈ?
ਫਿਰ ਬੀਰਬਲ ਘਰ ਆਵਾਂ ਨਾ, ਬੀਰਬਲ ਤਾਂ ਲੈਣ ਜਾਣੀ ਹੈ ਜੀ।
ਹੂੰ।
ਕਿੰਨੇ ਵਜੇ ਹੋਣੀ ਡਿਊਟੀ?
ਬੈਗ ਯਾ ਦੇ ਤੇ ਤਲਾਸ਼ੀ ਲੈ ਰਹੇ ਆ ਮੈਂ ਤੇਰੇ ਘਰ ਕੀ। ਯਾ ਦੇਖੋ ਸਾਰਾ ਫੱਟਾ ਚੱਕ ਰਿਹਾ।
ਖਾੜ ਜੋ ਖਾੜ, ਖਾੜ ਜੋ ਖਾੜ।
ਕਿਉਂ ਕੇ ਬਾਤ ਕਰਦੇ ਬੂਜੀ?
ਖਾੜ ਜੋ ਖਾੜ।
ਪਰ ਹੱਥ ਨਾ ਵੱਢ ਜਾ ਪੁੱਤ, ਇਹਦੇ ਕੰਮ ਨਹੀਂ ਕਰਨੇ ਪਰ ਨਾ।
ਚਲੋ ਖੋਲੇਗੀ, ਰਹਿਣ ਦੇ ਖੁੱਲਾ।
ਆਓ ਜੀ, ਆਓ ਜੀ, ਕਹਾਂ ਵੱਜ ਰਿਹਾ ਆਪ ਭਾਈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੈ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਦੀਦੀ ਨੂੰ ਤਾਂ ਮਿਲ ਲਾ ਆਪਣੀ ਨੂੰ।
ਕਿੱਥੇ ਜਾਣਾ?
ਹਰੀ ਵੀਰ ਜੀ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰਦੇ ਤੂੰ ਵੀਰ ਜੀ ਨੂੰ। ਇਹ ਤੇ ਹੌਲੀ ਹੌਲੀ ਆਵੇ। ਵੀਰ ਜੀ ਨੂੰ ਸਤਿ ਸ੍ਰੀ ਅਕਾਲ ਕਰਦੇ, ਵੀਰ ਜੀ ਸਤਿ ਸ੍ਰੀ ਅਕਾਲ ਕਰਦੇ। ਜੋ ਉਦੋਂ ਮੈਂ ਵੀਰ ਜੀ ਆ ਗਿਆ, ਤੇ ਦੇਖ ਰਹੀ ਹੈ, ਤੇ ਦੇਖ ਰਹੀ ਹੈ, ਇੱਥੇ ਸੰਗ ਰਹੀ ਹੈ
ਜੀ ਜੀ ਆ ਗਿਆ ਹੈ।
ਕਹਿੰਦਾ ਦੇਖੇਗੀ।
ਤੇ। ਵੀਰ ਜੀ ਸਤਿ ਸ੍ਰੀ ਅਕਾਲ ਕਰਦੇ। ਕਰਦੀ ਵੀ ਕਰਦੀ, ਕਰਦੀ ਵੀ ਕਰਦੀ। ਪਾਰੀ ਕਰ ਲਿਓ, ਪਾਰੀ ਕਰ ਲੈ ਵੀਰ ਜੀ ਦਾ। ਚੱਕ ਲੈ ਬੰਬੂ। ਅਜੇ ਨਹੀਂ ਆਉਂਦੀ, ਅਜੇ ਨਹੀਂ ਆਉਂਦੀ।
ਉਹ ਗਿੱਗੇ ਗਿੱਗੇ ਕੀ ਕਾਕਾ।
ਤੋਰਨ ਲੱਗ ਗਈ ਇਹ ਤਾਂ, ਇਹ ਤਾਂ ਭੱਜੀ ਫਿਰਾ ਲੈ ਜਾ ਕੇ ਹੱਥ ਦੀ।
ਜਾ।
ਹੋ ਗਿਆ ਵੀਰ ਜੀ।
ਹੋ ਗਿਆ ਉਧਰ, ਉਧਰ ਹੋ ਗਿਆ। ਜਾ ਬੁਲਾ ਕੇ ਪਾਪਾ ਆਜਾ ਕਦੇ ਆਜਾ।
ਹਾਈ ਵੀਰ, ਉਰੇ ਆ ਪੁੱਤ। ਉਹ ਗੁਗਨੂ, ਹਾਈ ਵੀਰ, ਆਜੋ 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 ਆਜੋ, ਹੌਲੀ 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 ਹੌਲੀ।
ਆਜਾ।
ਦੇਖ ਰਹੀ ਹੈ ਹਜੇ ਤਾਂ ਉਹ।
ਬੂਟ ਤੇ ਚਲਾਣਾ ਹੈ ਇਸਕੇ।
ਹੈ।
ਚੱਕੇਗੀ ਉਹ ਤਾਂ ਮੈਨੂੰ ਚੱਕੇਗੀ, ਇਹ ਫੜ ਲੈ। ਫੋਨ ਨਾ ਫੋਨ ਗਿਰ ਜਾਏਗਾ, ਫੁੱਟ ਜਾਏਗਾ।
ਤਿਆਰ ਬਰ ਤਿਆਰ ਰੱਖਾ ਹੈ ਕੈਮਰਾ ਹੈ।
ਹੋਰ ਭਾਈ ਸਤਿ ਸ੍ਰੀ ਅਕਾਲ ਛੋਕਰੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਆਇਆ ਬਈ, ਆ ਜਾ ਆ ਜਾ। ਓਏ ਮੇਰਾ ਬੁੱਗਨੂ ਆਇਓ ਤਾਂ ਆ ਜਾ।
ਕੋਈ ਨਹੀਂ, ਲੈ ਜਾਓ, ਕੱਲ ਫਿਰ ਲੈ ਆਏਂਗੇ। ਫਿਰ ਲੈ ਆਏਂਗੇ।
ਏ ਮੇਰਾ ਪੁੱਪੜੀ, ਓ ਮੇਰਾ ਪੁੱਤ ਕਿੱਥੇ ਗਿਆ ਪਤਾ ਨਹੀਂ।
ਆ ਗਈ।
ਹੈਂ ਕਿੱਥੇ ਗਿਆ ਪੁੱਤ?
ਉਹ ਕਿੱਥੇ ਆ ਗਈ?
ਭੂਈ ਭੂਈ ਕੋਲ ਗਿਆ।
ਪਾਰੀ ਨਹੀਂ ਕਰੀ ਪਾਪਾ ਨੂੰ।
ਪਾਪਾ ਨੂੰ ਪਾਰੀ, ਪਾਪਾ ਨੂੰ ਪਾਰੀ। ਆਈ ਸਤਿ ਸ਼੍ਰੀ ਅਕਾਲ ਨਹੀਂ ਕਰੀ ਪਾਪਾ ਨੂੰ। ਹੈਂ ਪਾਪਾ ਸਤਿ ਸ੍ਰੀ ਅਕਾਲ ਨਹੀਂ ਕਰੀ। ਸਤਿ ਸ੍ਰੀ ਅਕਾਲ ਪੁੱਤ। ਹੈਂ
ਟਾਕੀ ਲਾ ਦੇ। ਚਲੋ ਵੀ।
ਹਾਂ ਵੀ ਸਤਿ ਸ੍ਰੀ ਅਕਾਲ ਜੀ।
ਇਸ ਦੀ ਸਤਿ ਸ੍ਰੀ ਅਕਾਲ। ਹਾਂ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਸਤਿ ਸ੍ਰੀ ਠੀਕ ਰਹੇ।
ਹਾਂ ਕਿਸ ਤਰ੍ਹਾਂ ਰਹੇ? ਹਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਪੂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾ ਪਹਿਲਾਂ ਸਮਾਨ ਚੱਕ ਆਪਣਾ।
ਸੁਣੇ ਰਿਹਾ, ਸੁਣੇ ਰਿਹਾ ਬਾਪਾ, ਸੁਣੇ ਰਿਹਾ ਬਾਈ।
ਦੇਖੀ ਦੇਖੀ, ਸਮਾਨ ਨਾ ਰਹਿ ਜਾਏ ਮਾਰਾ ਕੋਈ, ਮਾਰਾ ਸਮਾਨ ਨਾ ਤਾਰ ਲਿਓ ਬਈ।
ਏ
ਮਾਰੇ ਆ ਉਹ।
ਚੱਕ ਲਿਓ, ਦੇਖਾਂਗੇ
ਅੱਜ ਲਿਓ ਲੈ ਕੇ ਆਏ ਕਮੇ ਕਿਹੜੇ ਟੱਪੇ ਜੇ।
ਚੱਕ ਲਓ, ਚੱਕ ਲਓ।
ਲੈ ਭਾਈ ਚੱਕ। ਕਿਹੜਾ ਡੱਬਾ?
ਚਲੋ ਠੀਕ ਹੈ ਜੀ, ਚੰਗਾ ਆ ਜਾਓ। ਹਾਂ ਅੱਛਾ, ਮੈਂ ਧਾਰਾਂ ਜ਼ਰੂਰੀ ਆ। ਚੰਗਾ ਬਈ। ਹਾਂ ਅੱਛਾ ਲੈ ਭਾਈ,
ਲੈ ਡੱਬਾ ਸਾਰਾ, ਡੱਬਾ ਮਾਰਾ, ਡੱਬਾ ਰਹਿ ਗਿਆ ਮਾਰਾ ਡੱਬਾ।
ਚਲੋ ਚਲੋ ਆਜੋ ਆਜੋ, ਉਹ ਆਜੋ ਆਜੋ,
ਚੰਗਾ ਸਤਿ ਸ੍ਰੀ ਅਕਾਲ। ਆ ਚੱਲ ਆਪਾਂ ਨੂੰ ਬਾਏ ਕਰ ਦੇ। ਬਾਏ।
ਉਧਰ ਕਰ ਬਾਏ, ਉਧਰ
ਇੱਧਰ ਨੂੰ ਜਾਣਾ ਆਪਾਂ ਨੇ। ਚੱਲ ਬਾਏ। ਉੱਧਰ ਨੂੰ ਜਾਣਾ। ਬਾਏ। ਚੰਗਾ
ਆ ਜਾ ਆ ਜਾ।
ਬਾਏ ਕਰ ਦੇ, ਬਾਏ ਕਰ ਦੇ। ਔੜੀ ਆਂਦੀ।
ਲਿਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜ਼ਰੂਰ ਦੇਖਿਆ ਕਰੋ ਜੀ।
ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੂੰ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਤੱਕ ਜ਼ਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਸੰਗਾ ਤੁਹਾਨੂੰ ਜੀ। ਚੰਗਾ ਜੀ ਫਿਰ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ।